ਸਾਨੂੰ ਇੰਜ ਲੱਗਦਾ ਪਿਆ ਕਿ ਜਿਵੇਂ ਸਾਡਾ ਕੋਈ ਸਾਹਿਤਕ ਪਿਓ ਤੁਰ ਗਿਆ ਵਾ, ਸਾਨੂੰ ਲੱਗਦਾ ਸਾਡਾ ਕੋਈ ਰੱਬ ਤੁਰ ਗਿਆ। Punjabi ਸੱਭਿਆਚਾਰ, Punjabi ਸਾਹਿਤ, ਲਿਟਰੇਚਰ ਨੂੰ ਬਹੁਤ ਵੱਡਾ ਘਾਟਾ ਪਿਆ ਵਾ। ਔਰ ਸ਼ਾਇਦ ਅਸੀਂ ਮਿਲ ਕੇ ਤੇ ਹੋਰ ਕਈ ਕੰਮ ਕਰਨੇ ਸੀ, ਪਰ ਇਹ ਨਹੀਂ ਸੀ ਪਤਾ ਕਿ ਅਚਾਨਕ ਸਾਨੂੰ ਇੱਦਾਂ ਆਉਣਾ ਪਏਗਾ। ਪਾਤਰ ਸਾਹਿਬ ਵੱਡੇ ਸੀ, ਬਹੁਤ ਵੱਡੇ, ਬਹੁਤ ਵੱਡੇ, ਔਰ ਉਹਨਾਂ ਦਾ ਪਿਓਆਂ ਵਰਗਾ ਆਸ਼ੀਰਵਾਦ ਸੀ ਹਮੇਸ਼ਾ ਸਾਡੇ ਨਾਲ। ਪਰ ਕਾਰ 'ਚ ਬੈਠੇ ਉਹਨਾਂ ਨੇ ਤੁਰਨ ਲੱਗਿਆ ਕਿਹਾ, "ਚੰਗਾ ਫਿਰ ਮਿਲਦੇ ਹਾਂ।" ਇਹ ਸਾਡੇ ਆਖਰੀ ਲਫ਼ਜ਼ ਸੀ, ਪਰ ਅਗਲੋਂ ਹੁਣ ਪਤਾ ਨਹੀਂ ਸੀ ਕਿ ਅਸੀਂ ਇੱਦਾਂ ਮਿਲਣਾ ਹੈ।
Surjit Patar ਦੇ ਘਰ Kewal Dhaliwal ਜੀ ਪਹੁੰਚੇ ਨੇ। ਸਰ, ਇੱਕ ਬਹੁਤ ਮਾੜਾ ਹੋਇਆ, ਦੁਖਦਾਈ ਖਬਰ ਸਾਹਿਤਿਕ।
ਬਹੁਤ, ਇਸ ਤੋਂ ਵੱਧ ਮਾੜਾ ਕੀ ਹੋ ਸਕਦਾ? ਸਾਨੂੰ ਇੰਜ ਲੱਗਦਾ ਪਿਆ ਕਿ ਜਿਵੇਂ ਸਾਡਾ ਕੋਈ ਸਾਹਿਤਕ ਪਿਓ ਤੁਰ ਗਿਆ ਵਾ, ਸਾਨੂੰ ਲੱਗਦਾ ਸਾਡਾ ਕੋਈ ਰੱਬ ਤੁਰ ਗਿਆ। ਬਹੁਤ ਬਹੁਤ ਦੁਖੀ ਹਾਂ ਅਸੀਂ ਇਸ ਵੇਲੇ। ਅਜੇ ਅਸੀਂ 4 ਦਿਨ ਪਹਿਲਾਂ ਹੀ ਇਕੱਠੇ ਸੀਗੇ ਔਰ ਸ਼ਾਮ ਨੂੰ ਸ਼ਾਇਦ ਲਾਸਟ ਫੋਟੋ ਵੀ ਅਸੀਂ ਇਕੱਠਿਆਂ ਨੇ ਚੰਡੀਗੜ੍ਹ ਲਵਾਈ ਆ। ਪਰ ਜਿੰਨੀਆਂ ਸਾਡੀਆਂ ਲੰਮੀਆਂ ਯਾਦਾਂ, ਜਿੰਨੇ ਸਾਡੇ ਲੰਮੇ ਅਸੀਂ ਕੰਮ ਕੀਤਾ ਵਾ, ਅਜੇ ਤੇ ਕਈ ਸੁਪਨੇ ਸੀ ਹੋਰ।
Punjabi ਸੱਭਿਆਚਾਰ ਦਾ ਵਿਹੜਾ ਖਾਲੀ ਹੋ ਗਿਆ।
ਬਿਲਕੁਲ, Punjabi ਸੱਭਿਆਚਾਰ, Punjabi ਸਾਹਿਤ, ਲਿਟਰੇਚਰ ਨੂੰ ਬਹੁਤ ਵੱਡਾ ਘਾਟਾ ਪਿਆ ਵਾ। ਔਰ ਸ਼ਾਇਦ ਅਸੀਂ ਮਿਲ ਕੇ ਤੇ ਹੋਰ ਕਈ ਕੰਮ ਕਰਨੇ ਸੀ, ਪਰ ਇਹ ਨਹੀਂ ਸੀ ਪਤਾ ਕਿ ਅਚਾਨਕ ਸਾਨੂੰ ਇੱਦਾਂ ਆਉਣਾ ਪਏਗਾ। ਸੋ ਬਹੁਤ ਵੱਡਾ ਨੁਕਸਾਨ ਹੋਇਆ। ਇਹ punjab ਦਾ ਹੀ ਨਹੀਂ, ਪੂਰੀ ਪੰਜਾਬੀਅਤ ਦਾ, Punjabi ਕੌਮ ਦਾ ਨੁਕਸਾਨ ਹੈ। ਪਾਤਰ ਸਾਹਿਬ ਵੱਡੇ ਸੀ, ਬਹੁਤ ਵੱਡੇ, ਬਹੁਤ ਵੱਡੇ, ਔਰ ਉਹਨਾਂ ਦਾ ਪਿਓਆਂ ਵਰਗਾ ਆਸ਼ੀਰਵਾਦ ਸੀ ਹਮੇਸ਼ਾ ਸਾਡੇ ਨਾਲ। ਪਰ
ਤੁਹਾਡੇ ਤੱਕ ਖਬਰ ਕਦੋਂ ਪਹੁੰਚੀ?
ਮੈਨੂੰ ਅੱਜ ਸਵੇਰੇ ਖਬਰ ਪਹੁੰਚੀ ਹੈ ਤੇ ਜਦੋਂ ਮੈਂ ਮੋਬਾਈਲ ਤੇ ਦੇਖੀ ਸੀ ਤੇ ਸੱਚੀ ਗੱਲ ਹੈ ਕਿ ਮੈਂ ਗੱਡੀ ਚਲਾ ਰਿਹਾ ਤੇ ਮੈਂ ਅਚਾਨਕ ਇੱਦਾਂ ਨਾਲ ਤੇ ਮੇਰੇ ਕੋਲ ਅੱਗੇ ਗੱਡੀ ਨਹੀਂ ਚੱਲੀ। ਮੁੜ ਕੇ ਮੈਂ ਆਪਣੇ ਆਫਿਸ ਜਾ ਰਿਹਾ ਸੀ ਤੇ ਮੁੜ ਕੇ ਬਸ ਮੈਂ ਇੱਧਰ ਨੂੰ ਫਿਰ ਤੁਰ ਪਿਆ ਅੰਮ੍ਰਿਤਸਰ ਤੋਂ ਜੀ।
ਤੁਹਾਡੀ ਮੁਲਾਕਾਤ ਹੋਈ ਹੈ, ਤੁਸੀਂ ਦੱਸਿਆ ਕਿ ਚੰਡੀਗੜ੍ਹ ਇਕੱਠੇ ਸੀਗੇ।
ਅਸੀਂ ਪਰਸੋਂ ਹੀ ਤੇ ਅਜੇ ਇਕੱਠੇ ਸੀਗੇ ਜੀ।
ਪਰਸੋਂ ਬਿਲਕੁਲ ਠੀਕ ਠਾਕ ਸੀਗੇ? ਬਿਲਕੁਲ।
ਬਿਲਕੁਲ ਠੀਕ ਠਾਕ। ਔਰ ਬੜੀਆਂ, ਯਾਨੀ ਕਿ ਮੈਨੂੰ ਉਹਨਾਂ ਨੇ ਕਲਾਵੇ 'ਚ ਲੈ ਕੇ ਇੱਦਾਂ ਲਾਸਟ ਜਿਹੜੀ ਫੋਟੋ ਸ਼ਾਮ ਨੂੰ 5:30 ਵਜੇ ਫੋਟੋ ਅਸੀਂ ਖਿੱਚੀ ਆ। ਕਾਰ 'ਚ ਬੈਠੇ ਉਹਨਾਂ ਨੇ ਤੁਰਨ ਲੱਗਿਆ ਕਿਹਾ, "ਚੰਗਾ ਫਿਰ ਮਿਲਦੇ ਹਾਂ।" ਇਹ ਸਾਡੇ ਆਖਰੀ ਲਫ਼ਜ਼ ਸੀ, ਪਰ ਅਗਲੋਂ ਹੁਣ ਪਤਾ ਨਹੀਂ ਸੀ ਕਿ ਅਸੀਂ ਇੱਦਾਂ ਮਿਲਣਾ ਹੈ। ਪਰ ਉੱਦਣ ਬਹੁਤ ਸਾਰੀਆਂ, ਕਿਉਂਕਿ ਕਲਾ ਭਵਨ ਦੀ ਮੀਟਿੰਗ ਸੀ, ਬੜੀਆਂ ਗੱਲਾਂ ਕੀਤੀਆਂ ਨੇ, ਕਈ ਸੁਪਨੇ ਸਾਂਝੇ ਕੀਤੇ ਵੀ ਅਸੀਂ ਹੁਣ ਅਗਾਂਹ ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ। ਤੇ ਮੈਨੂੰ ਹਮੇਸ਼ਾ ਮਜ਼ਾਕ ਨਾਲ ਕਹਿੰਦੇ ਸੀ ਕਿ ਕੇਵਲ ਤੂੰ ਨਿਰਦੇਸ਼ਕ ਹੈ ਤੇ ਜਿਹੜਾ ਪਾਤਰ ਹੁੰਦਾ ਉਹ ਤੇ ਨਿਰਦੇਸ਼ਕ ਦੇ ਕਹਿਣ ਤੇ ਚੱਲਦਾ ਹੈ, ਤੇ ਤੂੰ ਜਿੱਦਾਂ ਕਹੇਂਗਾ ਮੈਂ ਉੱਦਾਂ ਹੀ ਕਰਾਂਗਾ।
ਅੱਛਾ, ਮਤਲਬ ਇੰਨੇ ਨੀਵੇਂ ਸੀਗੇ ਉਹ, ਇੰਨਾ ਸੁਭਾਅ ਠੰਡਾ ਸੀ ਉਹਨਾਂ ਦਾ।
ਬਹੁਤ ਮਿੱਠੇ ਸੁਭਾਅ ਵਾਲੇ, ਬਹੁਤ ਮਿੱਠੇ ਸੁਭਾਅ ਵਾਲੇ, ਡਾਊਨ ਟੂ ਅਰਥ, ਔਰ ਉਹਨਾਂ ਵਰਗੀ ਸ਼ਖਸੀਅਤ ਯੁੱਗਾਂ ਬਾਅਦ ਪੈਦਾ ਹੁੰਦੇ, ਇਹੋ ਜਿਹੇ ਲੋਕ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਸੋ ਸਾਡੀ ਤੇ ਬਸ ਦਿਲੋਂ ਦੁਆ ਹੈ ਕਿ ਕੋਈ ਉਹੋ ਜਿਹਾ ਮੈਨੂੰ ਨਹੀਂ ਲੱਗਦਾ ਕਦੀ ਹੋ ਨਹੀਂ ਸਕਦਾ, ਪਰ ਉਹ ਜਿੱਥੇ ਵੀ ਨੇ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ, ਸਾਡੀ ਇਹੀ ਦੁਆ ਹੈ ਬਸ।
ਸਿਰਫ ਇੱਕ ਆਖਰੀ ਸਵਾਲ, ਜਦੋਂ ਮਿਲੇ ਸੀਗੇ ਤੁਸੀਂ ਦੱਸਿਆ ਵੀ ਬਹੁਤ ਪਲੈਨਿੰਗ ਚੱਲਦੀ ਪਈ ਸੀ ਵੀ ਅੱਗੇ ਇੱਦਾਂ ਕਰਨਾ, ਕਿਹੋ ਜਿਹੀਆਂ ਪਲੈਨਿੰਗਸ ਚੱਲਦੀਆਂ ਪਈਆਂ ਸੀ, ਕੀ ਕੁਝ ਕਰਨਾ ਸੀ ਅੱਗੇ?
ਉਹ ਐਕਚੁਅਲੀ punjabi ਨੂੰ ਬਹੁਤ ਸਮਰਪਿਤ ਸੀਗੇ। ਉਹ ਚਾਹੁੰਦੇ ਸੀ ਕਿ ਅਸੀਂ ਜਿੰਨਾ ਵੀ ਪੰਜਾਬੀਅਤ ਲਈ ਕੰਮ ਕਰ ਸਕੀਏ ਨਾ, ਕਿ ਆਉਣ ਵਾਲੇ ਸਮਿਆਂ ਤੇ ਜਿੰਨੇ ਪ੍ਰੋਗਰਾਮ ਹੋਣ ਉਹ punjabi ਮਾਂ ਬੋਲੀ ਨਾਲ ਸੰਬੰਧਿਤ ਪ੍ਰੋਗਰਾਮ ਹੋਣ, ਤੇ ਅਸੀਂ ਹਰ ਜਿਹੜਾ ਕਿ ਪ੍ਰੋਗਰਾਮ ਹੋਵੇ ਉਹਦੇ ਵਿੱਚ punjabi ਦੇ ਅੱਖਰਾਂ ਨੂੰ ਸਕੂਲਾਂ ਵਿੱਚ ਜਾਈਏ ਤੇ punjabi ਮਾਂ ਬੋਲੀ ਦੀ ਗੱਲ ਕਰੀਏ, ਨੌਜਵਾਨਾਂ ਦੇ ਕੋਲ ਜਾਣ ਦੀ ਲੋੜ। ਇਹ ਉਹਨਾਂ ਦੀ ਬੜੀ ਖਾਹਿਸ਼ ਸੀ ਕਿ ਸਾਨੂੰ ਹੁਣ ਨੌਜਵਾਨਾਂ 'ਚ ਜਾਈਏ, ਉਹਨਾਂ ਨਾਲ ਗੱਲ ਕਰੀਏ, ਉਹਨਾਂ ਨਾਲ ਸੰਬੋਧਨ ਹੋਈਏ। ਸੋ ਉਹ ਅਜੇ ਉੱਦਣ ਹੀ ਮੇਰੇ ਨਾਲ ਪਲੈਨਿੰਗ ਕਰ ਰਹੇ ਸੀਗੇ, ਕਹਿੰਦੇ ਕੇਵਲ ਤੇਰੀ ਫਿਲਮ ਦੀ ਬੜੀ ਤਾਰੀਫ ਸੁਣੀ ਹੈ ਜਿਹੜੀ ਸ਼ਾਇਰ ਆਈ ਹੈ, ਤੇ ਤੇਰੇ ਰੋਲ ਦੀ ਬੜੀ ਤਾਰੀਫ ਸੁਣੀ ਹੈ, ਤੇ ਆਪਾਂ ਫਿਰ ਇਕੱਠੇ ਵੇਖਣ ਚੱਲਦੇ ਹਾਂ। ਆਪਾਂ ਹੁਣ ਜਿਹੜੀ 17 ਦੀ ਮੀਟਿੰਗ ਰੱਖੀ ਹੋਈ ਸੀਗੀ ਚੰਡੀਗੜ੍ਹ, ਤੇ ਹੁਣ ਪਤਾ ਨਹੀਂ ਸੀ ਵੀ ਇੱਦਾਂ ਉਹਨਾਂ ਨਹੀਂ ਤਾਂ ਉਹਨਾਂ ਦੀ ਪਲੈਨਿੰਗ ਸੀ ਕਿ 17 ਨੂੰ ਮੀਟਿੰਗ ਤੋਂ ਬਾਅਦ ਅਸੀਂ ਸਾਰੇ ਇਕੱਠੇ ਫਿਲਮ ਵੇਖਣ ਜਾਵਾਂਗੇ।
ਜਾ ਨਹੀਂ ਹੋਇਆ ਪੋਸੀਬਲ। ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਾਡੇ ਨਾਲ Kewal Dhaliwal ਜੀ, ਜੋ ਇੱਥੇ ਲੁਧਿਆਣੇ ਵਿਖੇ ਡਾਕਟਰ Surjit Patar ਦੇ ਘਰ ਪਹੁੰਚੇ ਨੇ, ਉਹਨਾਂ ਦੀ ਫੈਮਿਲੀ ਦੇ ਨਾਲ ਅਫਸੋਸ ਕਰਨ ਪਹੁੰਚੇ ਨੇ। ਸੋ ਹੋਰ ਵੀ ਕੋਈ ਸ਼ਖਸੀਅਤਾਂ ਆਉਂਦੀਆਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।